ਨੂੰ ਲਾ ਲੇ ਬੰਦਾ ਕਿਤੇ। ਅੱਜ ਨਾ ਕੀ ਬਣਾਉਂਗੀ, ਕੱਦੂ ਵੀ ਲੱਗੇ ਆ ਤੇ ਆਂਟੀ ਮੰਗਣ ਦੀ, ਸਗੋਂ ਲਾ ਕੇ ਦੇ ਹੀ ਦਿੰਦੇ ਆ। ਤੇ ਇੱਕ ਮੇਰੀ ਕੱਲ ਦੀ ਟੈਨਸ਼ਨ ਹੀ ਨੀ ਮਾਈਂਡ ਚੋਂ ਜਾਣ ਦੀ। ਹੋਰ ਮੈਨੂੰ ਮਨਪ੍ਰੀਤ ਨੇ ਨਵਾਂ ਹੀ ਪੰਗਾ ਪਾਤਾ ਦੱਸ ਕੇ। ਏਦਾਂ ਕਰਦੀ ਆ ਵੀ ਜੱਸ ਨਾਲ ਤੇ ਸੰਦੀਪ ਨਾਲ ਗੱਲ ਕਰਦੀ ਆ ਵੀ ਉਹਦੇ ਘਰਦਿਆਂ ਨੂੰ ਵੀ ਪਤਾ ਲੱਗੇ ਕਿ ਕੁੜੀ ਸਾਡੀ ਆਹ ਕੁਝ ਕਰਦੀ ਫਿਰਦੀ ਆ। ਮੈਂ ਐਵੇਂ ਆਪਣੇ ਆਪ ਹੀ ਕਰਕੇ ਗੱਲ ਤੇ ਹੋਰ ਘਰਦਿਆਂ ਕੋਲ ਵੀ ਗਾਲਾਂ ਖਾਊਂਗੀ। ਏਦਾਂ ਹੀ ਕਰਦੀ ਆ, ਜਾ ਕੇ ਤੇ ਉਹਨਾਂ ਨਾਲ ਗੱਲ ਕਰਕੇ ਆਉਂਦੀ ਆ। ਮੈਂ ਗੱਲ ਕਰ ਹੀ ਨਾ ਲਵਾਂ ਉਹਨਾਂ ਦੇ ਨਾਲ, ਹਨਾ। ਮੈਂ ਐਵੇਂ ਸੋਚੀ ਜਾਣ ਦੀ, ਟੈਨਸ਼ਨ ਲਈ ਜਾਣ ਡਈ ਆ। ਗੱਲ ਕਰਕੇ ਤੇ ਵੇਖ ਲੈਂਦੀ ਉਹਨਾਂ ਦੇ ਨਾਲ, ਪਰ ਇਹ ਨਾ ਹੋਵੇ ਕਿਤੇ ਮੇਰੇ ਤੇ ਉਲਟ ਹੋ ਜਾਣ ਵੀ ਤੂੰ ਸਾਡੀ ਕੁੜੀ ਤੇ ਝੂਠਾ ਇਲਜ਼ਾਮ ਲਾਈ ਜਾਣ ਡਈ ਆ। ਫੋਨ ਤੇ ਕਰਾਂ ਕਿ ਜਾ ਕੇ ਕਰਾਂ? ਫੋਨ ਪਤਾ ਨਹੀਂ ਮੇਰਾ ਕਿੱਥੇ ਆ। ਕਰਦੀ ਜਾ ਕੇ ਗੱਲ ਕਰਦੀ ਆ। ਹਾਂ, ਵੇਖੀ ਜਾਊਗੀ ਨਾ, ਨਾਲੇ ਅਗਲੇ ਦੀ ਧੀ ਭੈਣ ਦੀ ਗੱਲ ਆ, ਮੈਂ ਐਵੇਂ ਵਿੱਚ ਬੁਰੀ ਬਣੂੰਗੀ। ਜਾ ਕੇ ਮੈਂ ਗੱਲ ਕਰਦੀ ਆ।
ਅੱਜ ਬੜਾ ਸੋਹਣਾ ਸੂਰਜ ਲੱਗਿਆ, ਕਿੱਡਾ ਸੀਆ ਲੱਗਣ ਡਿਆ। ਅੱਜ ਜੀ ਕਰਦਾ ਧੁੱਪੋਂ ਨਾ ਉੱਠੀਏ, ਬੈਠੇ ਰਹੀਏ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸੁਣਾ ਕੀ ਹਾਲ ਚਾਲ ਹੈ?
ਠੀਕ ਆ, ਤੁਸੀਂ ਸੁਣਾਓ?
ਸਾਡਾ ਵੀ ਬਹੁਤ ਵਧੀਆ।
ਧੁੱਪ ਸੇਕਣ ਡੇ ਜੇ?
ਹਾਂਜੀ, ਕੱਲ ਲੱਗੀ ਨਾ, ਅੱਜ ਬਹੁਤ ਵਧੀਆ ਲੱਗੀ ਹੈ।
ਹਾਂਜੀ ਹਾਂਜੀ। ਹੋਰ ਮਨਪ੍ਰੀਤ?
ਮਨਪ੍ਰੀਤ ਕਾਲਜ ਗਈ ਹੈ।
ਅੱਛਾ ਅੱਛਾ। ਸੰਦੀਪ?
ਸੰਦੀਪ ਅੰਦਰ ਹੋਣੀ ਕੰਮ ਕੁਮ ਕਰਦੀ।
ਚਲੋ ਮੈਂ ਮਿਲਣਾ ਫਿਰ ਉਹਨੂੰ।
ਬਹਿ ਜਾਓ, ਚਾਹ ਪਾਣੀ ਪੀ ਕੇ ਜਾਇਓ।
ਇੱਥੇ ਹੀ ਆ, ਮੈਂ ਸੰਦੀਪ ਨੂੰ ਮਿਲਣਾ। ਹਾਂਜੀ। ਸੰਦੀਪ।
ਹਾਂਜੀ, ਆ ਜਾਓ ਦੀਦੀ।
ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਕਰਨ ਡਈ?
ਕੁਛ ਨਹੀਂ, ਬਸ ਰੋਟੀ ਪਾਣੀ ਦਾ ਸਾਂਭ ਕੇ ਹਟੀ ਹਾਂ।
ਅੱਛਾ ਅੱਛਾ।
ਆ ਜਾਓ।
ਬੈਠੇ ਆਏ। ਹੋਰ ਕਰ ਲਿਆ ਕੰਮ ਧੰਦਾ?
ਇੱਥੇ ਆ ਜਾਓ। ਹਾਂਜੀ, ਕੰਮ ਧੰਦਾ ਸਾਰਾ ਹੀ ਕਰ ਲਿਆ, ਬਹਿ ਜਾਓ।
ਹੋਰ ਜੱਸ?
ਉਹ ਵੀ ਬਾਹਰ ਨੂੰ ਚੱਲ ਗਏ ਜੇ। ਹਾਂਜੀ। ਹੋਰ ਕਿੱਦਾਂ ਆਉਣੇ ਹੋਏ?
ਮੈਂ ਤਾਂ ਫਿਰ ਉਹਦੇ ਨਾਲ ਗੱਲ ਕਰਨੀ ਸੀ ਤੇ।
ਕਿਹੜੀ ਗੱਲ ਕਰਨੀ ਦੀਦੀ?
ਉਹ ਤੇ ਹੁਣ ਹੈ ਹੀ ਨਹੀਂ ਆ ਤੇ ਫਿਰ
ਤੁਸੀਂ ਮੇਰੇ ਨਾਲ ਕਰ ਲਓ।
ਮੈਂ ਕਿਹਾ ਚੱਲ ਦੋਵੇਂ ਜਾਣੇ ਹੁੰਦੇ ਤੇ ਚੱਲ ਵਧੀਆ ਸੀ।
ਚਲੋ ਕੋਈ ਗੱਲ ਨਹੀਂ, ਦੱਸੋ ਕਿਹੜੀ ਗੱਲ ਆ?
ਗੱਲ ਤੇ ਅੜੀਏ ਦੱਸ ਤੇਰੀ ਬਾਰੇ ਹੀ ਆ।
ਬਾਹਰ ਹੀ ਆ।
ਤੇ ਮੈਂ ਤੇ ਗੱਲ ਕਰਨੀ ਸੀ ਵੀ ਨਾ ਮੈਂ ਆਈ ਨਹੀਂ ਉਦਣ ਜਿੱਦਣ ਤੂੰ ਆਈ ਸੀ।
ਹਾਂਜੀ।
ਤੇ ਮੈਂ ਆਈ ਥੋੜੀ, ਮਨਪ੍ਰੀਤ ਨੇ ਮੈਨੂੰ ਸੱਦਿਆ ਸੀਗਾ। ਵੈਸੇ ਤੇ ਮੈਨੂੰ ਗੱਲ ਕਰਦਿਆਂ ਨਾ ਡਰ ਵੀ ਲੱਗਣ ਡਿਆ ਕਿ ਤੁਹਾਡੇ ਘਰ ਦਾ ਮਸਲਾ, ਮੈਂ ਵੀ ਕੁਝ ਬੋਲਦਾ ਗਲਤ ਤੇ ਤੁਹਾਨੂੰ ਗੁੱਸਾ ਹੀ ਨਾ ਲੱਗ ਜੇ।
ਤੇ ਉਹਨੇ ਕੀ ਕਰਨਾ? ਨਹੀਂ, ਕੀ ਗੱਲ ਆ? ਤੁਸੀਂ ਖੁੱਲ ਕੇ ਗੱਲ ਕਰੋ ਨਾ।
ਮੈਂ ਤੇ ਇਹ ਕਹਿਣ ਡਈ ਕਿ ਉਹਨੇ ਮੈਨੂੰ ਉਦਣ ਫੋਨ ਕਰਕੇ ਸੱਦਿਆ ਸੀ ਤੇ ਕੋਈ ਮੁੰਡਾ ਪਤਾ ਨਹੀਂ ਨਾਲ ਪੜ੍ਹਦਾ ਵਾ।
ਮੁੰਡਾ ਨਾਲ ਪੜਦਾ?
ਕੋਈ ਪੜ੍ਹਦਾ ਹੋਣਾ ਵਾ ਤੇ ਕਹਿੰਦੀ ਮੈਨੂੰ ਪਸੰਦ ਵਾ।
ਤੇ ਮੈਨੂੰ ਆਂਦੀ ਕਿ ਤੂੰ ਭਾਬੀ ਮੇਰੀ ਵਿਚੋਲਣ ਬਣ ਹਨਾ। ਮੈਂ ਸੰਦੀਪ ਕਿੱਦਾਂ ਏਦਾਂ ਤੁਹਾਡੇ ਘਰ ਦਾ ਮਸਲਾ, ਹੋਰ ਤੁਸੀਂ ਮੁੜ ਕੇ ਮੈਨੂੰ ਕਹੋਗੇ ਸਾਡੀ ਧੀ ਭੈਣ ਦੀਆਂ ਗੱਲਾਂ ਕਰਦੀ ਆ ਤੇ ਏਦਾਂ ਚੰਗੀ ਨਹੀਂ ਲੱਗੀਦਾ। ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਦੋਵਾਂ ਜੀਆਂ ਨਾਲ ਗੱਲ ਕਰਾਂ, ਫਿਰ ਵੀ ਤੁਹਾਡੇ ਘਰ ਦੀ ਇੱਜ਼ਤ ਆ।
ਮਨਪ੍ਰੀਤ ਵੀ ਸ਼ੁਦੈਣ ਹੀ ਆ, ਇਹਨਾਂ ਨਾਲ ਜੋ ਗੱਲ ਕੀਤੀ ਮੇਰੇ ਨਾਲ ਗੱਲ ਕਰ।
ਕੀ ਗੱਲ ਹੋ ਗਈ ਸੰਦੀਪ?
ਨਹੀਂ ਦੀਦੀ, ਗੱਲ ਤੇ ਕੋਈ ਵੀ ਨਹੀਂ ਆ। ਤੇ ਉੱਦਾਂ ਨਾ ਇਹ ਗੱਲ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹ ਗੱਲ ਕਰਦੇ ਆ, ਤੇ ਮੈਂ ਨਾ ਮੰਮੀ ਹੁਣਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਉਹ ਮੇਰੀ ਗੱਲ ਵੱਲ ਧਿਆਨ ਨਹੀਂ ਦਿੰਦੇ ਰਹੇ।
ਹਮ। ਜੇ ਤਾਂ ਨਾ ਮੈਂ ਤਾਂ ਹੀ ਕਹਿੰਦੀ ਆ ਕਿ ਜੇ ਤੁਸੀਂ ਆਪਣੇ ਘਰੇ ਹੀ ਮਸਲਾ ਸੁਲਝਾ ਲਓ ਨਾ, ਚੰਗੀ ਗੱਲ ਆ। ਕਿ ਦੂਜੇ ਘਰ ਨਾ ਚੰਗੀ ਗੱਲ ਕਰਦੇ ਆਪਾਂ ਚੰਗੇ ਨਹੀਂ ਲੱਗਦੇ। ਜੇ ਤੁਸੀਂ ਕਹੋਗੇ ਕਿ ਇਹ ਬਾਹਰੋਂ ਆ ਕੇ ਗੱਲਾਂ ਕਰਦੀ ਆ।
ਦੀਦੀ ਮੇਰੀ ਸੁਣ ਗੱਲ, ਜੇ ਉਹਨੇ ਤੈਨੂੰ ਰਿਸ਼ਤੇ ਵੱਲੋਂ ਕਿਹਾ ਨਾ, ਤੇ ਤੂੰ ਰਿਸ਼ਤਾ ਉਹਦਾ ਕਰਾ ਦੇ। ਇੱਕ ਵਾਰੀ ਮੇਰੇ ਗਲੋਂ ਲਾਹ ਪੈਣਾ, ਮੈਨੂੰ ਤੇ ਉਹ ਜੀਣ ਨਹੀਂ ਦਿੰਦੀ ਇੱਥੇ।
ਇੰਨਾ ਤੰਗ ਕਰਦੀ ਆ ਤੈਨੂੰ?
ਦੀਦੀ ਤੁਹਾਨੂੰ ਮੈਂ ਕੀ ਦੱਸਾਂ ਹੁਣ, ਗੱਲਾਂ ਤੇ ਦੀਦੀ ਬੜੀਆਂ ਨੇ, ਤੁਹਾਨੂੰ ਮੈਂ ਕਿਹੜੀ ਕਿਹੜੀ ਗੱਲ ਦੱਸਾਂ। ਜਿੰਨਾ ਚਿਰ ਇਹ ਇਸ ਘਰ 'ਚ ਆ ਨਾ, ਇਹਨੇ ਮੇਰੇ ਨਹੀਂ ਪੈਰ ਲੱਗਣ ਦੇਣੇ। ਅੱਗੇ ਤੇ ਮੈਨੂੰ ਮਾਵਾਂ ਧੀਆਂ ਨੇ ਰਲ ਕੇ ਘਰੋਂ ਹੀ ਕੱਢਤਾ ਸੀ।
ਘਰੋਂ ਕੱਢਤਾ ਇਹ?
ਤੇ ਹੋਰ ਕੀ ਦੀਦੀ, ਕੀ ਕੀ ਤੁਹਾਨੂੰ ਮੈਂ ਦੱਸਾਂ। ਜੇ ਤੁਹਾਨੂੰ ਰਿਸ਼ਤੇ ਵੱਲੋਂ ਕਹਿੰਦੀ ਆ ਨਾ, ਤੁਸੀਂ ਰਿਸ਼ਤਾ ਕਰਾ ਦਿਓ, ਇੱਕ ਵਾਰੀ ਤੁਸੀਂ ਮੇਰੇ ਗਲੋਂ ਫਾਹ ਲਾਓ ਇਹਦਾ।
ਜੇ ਤੂੰ ਕਹਿੰਦੀ ਆ ਤੇ ਫਿਰ ਮੈਂ ਗੱਲ ਕਰ ਲੈਂਦੀ ਆ। ਵੈਸੇ ਤਾਂ ਮੈਨੂੰ ਇਹੋ ਹੀ ਕਿ ਤੁਸੀਂ ਹਨਾ ਆਪਣੇ ਘਰ ਦਾ ਤੁਹਾਡੇ ਦਾ ਇਹ ਆ ਕਿ ਤੁਸੀਂ ਕਹੋਗੇ ਕਿ ਸਾਡੀ ਧੀ ਭੈਣ ਨੂੰ ਗੱਲਾਂ ਕਰਦੀ ਆ ਹਨਾ। ਮੈਂ ਫਿਰ ਵੀ ਦੂਜੇ ਘਰੋਂ ਆਉਂਦੀ ਆ, ਤੁਹਾਨੂੰ ਲੱਗਦਾ ਹੀ ਹੋਊਗਾ ਕਿ ਸ਼ਰੀਕ ਹੀ ਹੁੰਦੇ ਨੇ ਆਂਢੇ ਗੁਆਂਢੀ ਤੇ ਫਿਰ ਵੀ।
ਦੀਦੀ ਗੱਲ ਕਰਨ ਨੂੰ ਮੈਂ ਗੱਲ ਕਰ ਵੀ ਲਵਾਂ ਮੰਮੀ ਹੁਣਾਂ ਨਾਲ, ਪਰ ਮੈਂ ਨਾ ਪਹਿਲਾਂ ਵੀ ਗੱਲ ਕੀਤੀ ਜਦੋਂ ਮੈਂ ਫੋਨ ਕਰਦਿਆਂ ਉਹਨਾਂ ਨੂੰ ਵੇਖਿਆ ਸੀ, ਤੇ ਮੰਮੀ ਮੇਰੀ ਗੱਲ ਤੇ ਯਕੀਨ ਨਹੀਂ ਕਰਦੇ। ਤੇ ਹੁਣ ਤੁਸੀਂ ਨਾ ਗੱਲ ਕਰੋਗੇ, ਤੁਸੀਂ ਮੇਰਾ ਨਾਂ ਨਹੀਂ ਲੈਣਾ ਹੈਗਾ, ਉਹਨਾਂ ਨੇ ਕਹਿਣਾ ਕਿ ਮੈਂ ਤੁਹਾਨੂੰ ਦੱਸਿਆ ਹੈ। ਉਹ ਤੇ ਅੱਗੇ ਮੇਰੇ ਤੇ ਮਾਵਾਂ ਧੀਆਂ ਬੜੀਆਂ ਔਖੀਆਂ ਨੇ।
ਚੱਲ ਮੈਂ ਫਿਰ ਏਦਾਂ ਹੀ ਕਰਦੀ ਆ। ਤੇ ਮੈਂ ਹੁਣ ਉਹਨਾਂ ਥੋੜ੍ਹੀ ਦੱਸਿਆ ਵਾ ਕਿ ਮੈਂ ਇਹ ਗੱਲ ਕਰਨ ਆਈ ਹਾਂ। ਮੈਂ ਆਂਟੀ ਨਾਲ ਫਿਰ ਗੱਲ ਕਰਦੀ ਆ ਜਾ ਕੇ।
ਨਹੀਂ, ਤੁਸੀਂ ਗੱਲ ਕਰਕੇ ਜਾਓ ਹੁਣ, ਤੇ ਜਿੰਨੀ ਛੇਤੀ ਹੁੰਦਾ ਨਾ।
ਇਹ ਤੇ ਹੁਣ ਮੈਂ ਉਹਦੇ ਬੇਸ ਤੇ ਹੀ ਆ, ਆਪੇ ਭੁਗਤੂਗੀ ਜੇ ਚੰਗਾ ਹੋਊਗਾ ਤੇ ਮਾੜਾ ਹੋਊਗਾ।
ਨਹੀਂ ਫਿਰ ਉਹ 'ਚ ਤੁਹਾਡੀ ਕੀ ਗਲਤੀ ਆ?
ਮੈਂ ਥੋੜ੍ਹੀ ਕੁਝ ਜਾਣਦੀ ਆ ਉਹਦੇ ਬਾਰੇ।
ਨਹੀਂ ਉਹ 'ਚ ਤੁਹਾਡੀ ਫਿਰ ਕੀ ਗਲਤੀ ਆ? ਤੇ ਉਹ ਵੀ ਸ਼ੁਦੈਣ ਉਹੋ ਜਿਹੀ, ਜੇ ਗੱਲ ਕਰਨੀ ਤੇ ਮੇਰੇ ਨਾਲ ਗੱਲ ਕਰ ਲੈਂਦੀ।
ਉਹ ਵੀ ਤੇ ਮੈਂ ਕਿਹਾ ਸੀ, ਮੈਂ ਕਿਹਾ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ। ਕਹਿੰਦੀ ਨਹੀਂ, ਇਹ ਮੈਂ ਭਾਬੀ ਨਾਲ ਨਹੀਂ ਕਰਨੀ, ਤੁਸੀਂ ਗੱਲ ਕਰੋ। ਤੇ ਮੈਂ ਫਿਰ ਕੀ ਕਹਿਣਾ ਸੀ?
ਦੀਦੀ ਜਦੋਂ ਫੋਨ ਦੀ ਗੱਲ ਹੋਈ ਨਾ, ਮੈਂ ਤੇ ਇੱਥੋਂ ਤੱਕ ਵੀ ਕਹਿ ਤਾ ਵੀ ਮੰਮੀ ਜੇ ਉਹ ਕਹਿੰਦੇ ਨੇ ਕਿ ਰਿਸ਼ਤਾ ਉੱਥੇ ਕਰਨਾ ਤੇ ਕਰਾ ਦਿਓ, ਕਿਉਂਕਿ ਆਪਣੀ ਇੱਜ਼ਤ ਰਹਿ ਜਾਊਗੀ।
ਨਾਲੇ ਅੱਜ ਕੱਲ੍ਹ ਤੇ ਚੱਲਦਾ ਵਾ, ਆਪਾਂ ਕਿਉਂ ਹਨਾ ਜ਼ਬਰਦਸਤੀ ਕਰਨੀ ਆਪਣੀ ਧੀ ਭੈਣ ਨਾਲ, ਜਿੱਥੇ ਸੁਖੀ ਰਹਿੰਦੀ ਆਪਾਂ ਕਰ ਦਿੰਦੇ ਆ।
ਪਰ ਦੀਦੀ ਉਹ ਮਾਵਾਂ ਧੀਆਂ ਇੱਕੋ ਹੀ ਚੀਜ਼ ਆ, ਜੋ ਧੀ ਨੇ ਕਹਿਣਾ ਮਾਂ ਨੇ ਉਹੀ ਕਰਨਾ ਹੈ। ਤੇ ਤੂੰ ਮੇਰੀ ਭੈਣ ਏਦਾਂ ਕਰ, ਤੂੰ ਨਾ ਇੱਕ ਵਾਰੀ ਮੰਮੀ ਨਾਲ ਗੱਲ ਕਰ ਜਾ ਜਾਂਦੀ ਜਾਂਦੀ।
ਚੱਲ ਜੇ ਤੂੰ ਕਹਿੰਦੀ ਆ ਤੇ ਮੈਂ ਕਰ ਲੈਂਦੀ ਗੱਲ। ਵੈਸੇ ਤਾਂ ਮੈਨੂੰ ਇਹੋ ਹੀ ਕਿ ਮੈਂ ਨਾ ਹੀ ਇਹ ਕੰਮ 'ਚ ਪਵਾਂ। ਚੱਲ ਭੈਣੇ, ਮੈਂ ਤੇਰੇ ਸੁੱਖ ਵਾਸਤੇ ਨਾ ਮੈਂ ਕਰ ਲੈਂਦੀ ਗੱਲ।
ਤੇ ਚੱਲ ਬਹਿ ਜਾਓ, ਚਾਹ ਮੈਂ ਬਣਾਉਣੀ ਆ, ਉਧਰ ਵੀ ਨੀ ਤੁਸੀਂ ਪੀ ਕੇ ਗਏ।
ਮੈਂ ਬਾਹਰ ਚੱਲੀ ਚਾਹ ਉੱਥੇ ਬਣਾ ਕੇ ਆਈ ਹਾਂ।
ਚੱਲ ਜਾ, ਚੰਗਾ
ਆ ਜੀ ਫਿਰ।
ਚੰਗਾ।
ਮਿਲਾ ਹੈ ਸੰਦੀਪ ਨੂੰ?
ਹਾਂਜੀ, ਮਿਲ ਆਈ ਆ।
ਹੂੰ, ਕੀ ਕਹਿੰਦੀ?
ਹਾਂ, ਕੁਛ ਨੀ, ਉਦਣ ਮੈਨੂੰ ਕਹਿੰਦੀ ਸੀ ਕਿ ਆਇਓ ਜਿੱਦਣ ਆਈ ਹਾਂ ਮੈਂ ਅੱਗੇ ਵੀ ਇੱਕ ਦਿਨ, ਤੇ ਮੈਂ ਕਿਹਾ ਵੀ ਮੈਂ ਆਉਂਗੀ ਕਿਸੇ ਦਿਨ, ਅੱਜ ਮੈਂ ਕਿਹਾ ਫ੍ਰੀ ਸੀ ਤੇ ਮੈਂ ਕਿਹਾ ਚੱਲ ਮਿਲ ਆਉਂਦੀ ਆ।
ਹੂੰ। ਅੱਛਾ, ਬੜਾ ਵਧੀਆ ਕੀਤਾ ਜੀ।
ਹਾਂਜੀ, ਕੰਮ ਤੇ ਵੈਸੇ ਮੈਂ ਤੁਹਾਡੇ ਵੱਲ ਹੀ ਆਈ ਹਾਂ, ਮੈਂ ਕਿਹਾ ਚੱਲ ਉਹਨੂੰ ਵੀ ਮਿਲਣਾ।
ਹੂੰ। ਹੂੰ, ਦੱਸੋ ਕਿਹੜੇ ਕੰਮ ਆਏ?
ਕੰਮ ਤੇ ਮੈਂ ਕਿਹਾ ਜੇ ਤੁਸੀਂ ਕਹੋ ਤੇ ਮਨਪ੍ਰੀਤ ਨੂੰ ਰਿਸ਼ਤਾ ਕਰਾਵਾਂ, ਮੁੰਡਾ ਹੈਗਾ ਮੇਰੇ ਰਿਸ਼ਤੇਦਾਰਾਂ 'ਚ।
ਮੈਂ ਕਰਾ ਮੈਂ ਕਰਾ ਦੋ ਧੀਏ, ਤੂੰ ਵੀ ਰਿਸ਼ਤਾ ਕਰਾ ਦੇ, ਹੋਰ ਕੀ ਚਾਹੀਦਾ?
ਚਲੋ ਮੈਂ ਕਿਹਾ ਜੇ ਤੁਸੀਂ ਕਹੋ, ਮੈਂ ਤਾਂ ਪੁੱਛਣਾ ਵੀ ਬਣਦਾ ਵਾ।
ਆਹ ਤੇ ਚਾਹੀਦਾ, ਚੰਗਾ ਕੀਤਾ ਪੁੱਛਿਆ ਤੇ ਕਰਾਓ ਤੁਸੀਂ।
ਹਾਂਜੀ,
ਕਰਾਓ।
ਕੋਈ ਨੀ, ਤੁਸੀਂ ਪੁੱਛ ਲਿਓ ਮਨਪ੍ਰੀਤ ਨੂੰ।
ਇਹ ਕੀ ਕਰਦਾ ਮੁੰਡਾ?
ਮੁੰਡਾ ਆਂਟੀ ਜੀ ਕੰਪਨੀ 'ਚ ਕੰਮ ਕਰਦਾ, ਫੋਰਮੈਨ ਵਾ, ਪੱਕਾ ਵਾ।
ਅੱਛਾ।
ਹਾਂਜੀ, ਚਾਲੀ ਪੰਤਾਲੀ ਹਜ਼ਾਰ ਰੁਪਇਆ ਤਨਖਾਹ ਲੈਂਦਾ ਵਾ।
ਚੱਲ ਕੋਈ ਨਹੀਂ, ਵਿਖਾ ਲਓ ਤੇ ਸਹੀ ਨਾ, ਮੁੰਡਾ ਵਿਖਾ ਲਿਓ, ਫੇਰ ਹੀ ਗੱਲ ਚੱਲਣੀ ਹੈ।
ਹਾਂਜੀ ਹਾਂਜੀ, ਕੋਈ ਨੀ, ਮੈਂ ਨਾ ਫੋਟੋ ਮੰਗਾ ਲੈਂਦੀ ਹਾਂ ਉਹਨਾਂ ਕੋਲੋਂ, ਪਹਿਲਾਂ ਤੁਸੀਂ ਫੋਟੋ ਤੇ ਵੇਖ ਲਿਓ, ਤੇ ਜੇ ਤੁਹਾਨੂੰ ਜੀਆਂ ਨੂੰ ਪਸੰਦ ਹੋਊਗਾ ਤੇ ਆਪਾਂ ਫਿਰ ਆਹਮਣੇ ਸਾਹਮਣੇ ਗੱਲ ਕਰ ਲਾਂਗੇ।
ਹਾਂ। ਆਹੋ, ਕੋਈ ਨਹੀਂ। ਹਾਂ, ਠੀਕ ਹੈ। ਹੂੰ, ਠੀਕ। ਠੀਕ ਹੈ, ਠੀਕ। ਨਹੀਂ, ਮੈਂ ਵੀ ਮਨਪ੍ਰੀਤ ਨਾਲ ਕਰ ਲਾਂਗੀ, ਸੰਦੀਪ ਨਾਲ ਕਰ ਲਾਂਗੀ ਘਰ ਸਲਾਹ।
ਹਾਂਜੀ ਹਾਂਜੀ ਹਾਂਜੀ, ਬਣਦੀ ਗੱਲ ਕਰਨੀ। ਹਾਂਜੀ ਹਾਂਜੀ।
ਜੇ ਸੋਹਣਾ ਸੁਨੱਖਾ ਹੋਏਗਾ, ਚੰਗੀ ਨੌਕਰੀ ਹੋਏਗੀ, ਚੰਗੇ ਪੈਸੇ ਲੈਂਦਾ ਹੋਏਗਾ ਤੇ ਆਪ ਕਰਨਾ ਹੀ ਹੈ ਰਿਸ਼ਤਾ ਤੇ।
ਹਾਂਜੀ ਹਾਂਜੀ।
ਆਹੋ, ਕੋਈ ਨਹੀਂ, ਕਰਾਓ ਤੁਸੀਂ ਰਿਸ਼ਤਾ, ਤੁਹਾਡੇ ਆਖੇ ਨੀ ਕਰਨਾ ਤੇ ਕਿੰਨਾ ਅੱਗੇ ਕਰਨਾ।
ਹਾਂਜੀ।
ਜੀ ਆਏ ਬੈਠੇ ਨੇ, ਪੱਕਾ ਮੈਨੂੰ ਲੱਗਦਾ ਮੇਰੇ ਰਿਸ਼ਤੇ ਦੀ ਗੱਲ ਹੀ ਕਰਨਗੇ। ਪੁੱਛਦੀ ਆ। ਸਤਿ ਸ਼੍ਰੀ ਅਕਾਲ ਭਾਬੀ ਜੀ, ਅੱਜ ਕਿਵੇਂ ਰਾਹ ਆ ਗਿਆ?
ਹਾਂ, ਕੀ ਹਾਲ ਮਨਪ੍ਰੀਤ? ਬਸ ਏਦਾਂ ਹੀ, ਮੈਂ ਕਿਹਾ ਮਿਲ ਕੇ ਆਵਾਂ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਬੱਸ ਨੇ ਅੱਜ ਫੇਰ ਲੇਟ ਹੀ ਲਿਆਂਦਾ ਮੈਨੂੰ।
ਕੋਈ ਨੀ।
ਤੁਸੀਂ ਕੀ ਕਰਦੇ ਸੀ?
ਚਾਹ ਪੀਣ ਆ ਗਈ।
ਚਲ ਵਧੀਆ। ਤਾਈ ਜੀ ਹੁਣ ਠੀਕ ਆ ਘਰੇ?
ਸਾਰੇ ਠੀਕ। ਮੈਂ ਕਿਹਾ ਚਲੋ ਮੈਂ ਵੀ ਮਿਲ ਕੇ ਆਉਣੀ ਆਂਟੀ ਨੂੰ। ਸੰਦੀਪ ਕਹਿੰਦੀ ਚਾਹ ਬਣਾਉਣੀ, ਮੈਂ ਕਿਹਾ ਮੈਂ ਇੱਥੇ ਬੈਠੀ ਧੁੱਪੇ ਹੀ।
ਅੱਛਾ, ਭਾਬੀ ਚਾਹ ਬਣਾਉਂਦੇ ਨੇ।
ਹਾਂ।
ਠੀਕ ਹੈ। ਹੋਰ ਕੁਛ?
ਹੋਰ ਵਧੀਆ, ਤੈਨੂੰ ਉਡੀਕਣ ਡਈ ਸੀ। ਹਾਂਜੀ, ਆਈ ਮਿਲ ਜਾਣੀ।
ਕਿੱਦਾਂ ਚੱਲਦੀ ਪੜ੍ਹਾਈ?
ਬਸ ਚੱਲੀ ਜਾਂਦੀ ਆ।
ਮੈਂ ਕਿਹਾ ਆਂਟੀ ਜੀ ਆਈ ਗਈ ਮਨਪ੍ਰੀਤ।
ਮੈਂ ਤਾਂ ਆਖਿਆ ਧੀਏ ਆਈ ਹੈ ਤੇ ਕਰ ਉਹਦੇ ਨਾਲ ਗੱਲ, ਮੇਰੇ ਨਾਲ ਤੂੰ ਕੀਤੀ, ਉਹਦੇ ਨਾਲ ਵੀ ਕਰ।
ਗੱਲ ਕਿਹੜੀ ਭਾਬੀ ਜੀ ਗੱਲ?
ਮੈਂ ਕਿਹਾ ਤੂੰ ਜਵਾਨ ਹੋ ਗਈ ਹੁਣ, ਸੋਚੀਏ ਤੇਰੇ ਬਾਰੇ।
ਉਹ ਮੇਰੇ ਬਾਰੇ ਨਾ ਹਾਲੇ ਸੋਚੋ, ਐਡੀ ਵੀ ਜਵਾਨ ਨਹੀਂ ਹੋਈ ਮੈਂ ਕਿ ਵਿਆਹ ਬਾਰੇ ਸੋਚ ਲਓ ਤੁਸੀਂ। ਹਾਲੇ ਮੇਰੀ ਸਟੱਡੀ ਚੱਲਦੀ ਪਈ ਆ ਤੇ ਇਹੋ ਜਿਹੇ ਮਜ਼ਾਕ ਨਹੀਂ ਮੈਨੂੰ ਚੰਗੇ ਲੱਗਦੇ ਹੈਗੇ।
ਇਹ ਕਾਹਦੀ ਮਜ਼ਾਕ ਹੈ? ਕਰਨਾ ਨਹੀਂ ਵਿਆਹ?
ਮੰਮੀ ਮੈਂ ਨਹੀਂ ਹਲੇ ਕਰਾਉਣਾ।
ਕੋਈ ਚੰਗਾ ਥਾਂ ਲੱਭ ਜੇ ਨਾ ਤੇ ਕਰ ਲਈਦਾ।
ਇਹੋ ਜਿਹੀਆਂ ਗੱਲਾਂ ਨੀ ਧੀਆਂ ਕਰਦੀਆਂ। ਜਦੋਂ ਅਸੀਂ ਕਰਨ ਵਾਲੇ ਹੈਗੇ ਆ ਨਾ, ਸਾਨੂੰ ਡਈ ਦੱਸ ਪਾਉਣਾ, ਉਹਨੇ ਮਾੜਾ ਥੋੜਾ ਦੱਸਣਾ ਸਾਨੂੰ।
ਨਾਲੇ ਮੁੰਡਾ ਚੰਗਾ, ਮੈਂ ਕਿਹਾ ਚੱਲ।
ਇਹ ਇਹ ਕਰਦੀ ਆ ਨਿਆਣੀਆਂ ਗੱਲਾਂ, ਤੇ ਮੈਂ ਮੈਨੂੰ ਤਾਂ ਪਤਾ ਨਾ ਕਿ ਧੀਆਂ ਵਿਆਹੁਣੀਆਂ ਪੈਣੀਆਂ, ਧੀਆਂ ਤੇ ਵੱਡਿਆਂ ਵੱਡਿਆਂ ਨੇ ਨਹੀਂ ਘਰ ਰੱਖੀਆਂ, ਤੇ ਇਹਨੂੰ ਵੀ ਆਹ ਘੱਲਣਾ ਹੀ ਆ ਸਹੁਰੇ, ਤੇ ਤੂੰ ਸਾਨੂੰ ਮਾੜਾ ਥਾਂ ਦੱਸਣਾ, ਤੂੰ ਵਧੀਆ ਥਾਂ ਦੱਸਣਾ, ਤੇ ਤੂੰ ਕਰ ਕਰਾ, ਤਾਂ ਅਸੀਂ ਕਰਨੇ ਆ।
ਹਾਂਜੀ ਹਾਂਜੀ ਹਾਂਜੀ।
ਇਹਦੀ ਕਿਹੜੀ ਗੱਲ ਆ, ਮੈਂ ਮਨਾ ਲਾਂਗੀ ਇਹਨੂੰ ਹੌਲੀ ਹੌਲੀ, ਆਹ ਸਮਝਾ ਲਾਂਗੀ ਇਹਨੂੰ।
ਕੋਈ ਨਹੀਂ, ਮੈਂ ਵੀ ਹੁਣ ਜਾਨੀ, ਫਿਰ ਤੁਸੀਂ ਕਰ ਲਿਓ ਸਲਾਹ ਤੇ ਫਿਰ ਦੱਸ ਦਿਓ।
ਹਾਂ ਕਰਕੇ ਨਾ, ਹਾਂ ਇਹਦੇ ਨਾਲ ਸਲਾਹ ਕਰਾਂਗੇ ਕਿ ਧੀਏ ਘਰ ਆ ਜਾਣਾ, ਇਸ ਤਰ੍ਹਾਂ ਨਹੀਂ ਆਖੀਦਾ।
ਹਾਂ ਆਂਟੀ ਜੀ, ਫਿਰ ਕਰ ਲਿਓ ਸਲਾਹ ਤੇ ਦੱਸ ਦਿਓ ਮੈਨੂੰ।
ਹਾਂ ਕਰਾਂਗੇ ਪੁੱਤਰ।
ਹਾਂਜੀ ਜੀ।
ਮੰਮੀ, ਭਾਬੀ ਕਦੋਂ ਕੁ ਦੀ ਆ ਕੇ ਬੈਠੀ ਆ?
ਵਾਹਵਾ ਚਿਰ ਹੋ ਗਿਆ ਤੈਨੂੰ ਉਡੀਕਣ ਡਈ ਇਹ।
ਤੇ ਉਹਨੂੰ ਨੀ ਪਤਾ ਚਾਹ ਲੈ ਕੇ ਆਉਣੀ ਆ, ਅੱਗੇ ਚਾਹ ਧਰੀ ਆ ਕਿ ਮਾਂਹ ਧਰੇ ਨੇ ਜਿਹੜੀ ਗਲੇ ਨਹੀਂ ਅਜੇ ਤੱਕ।
ਕੀ ਪਤਾ ਕੀ ਧਰਿਆ
ਇਹੋ ਜਿਹੀਆਂ ਅਣਗਹਿਲੀਆਂ ਨੀ ਮੈਨੂੰ ਚੰਗੀਆਂ ਲੱਗਦੀਆਂ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਇੱਥੇ ਲਾਗੇ ਬੈਠੀ ਹਾਂ, ਮੈਨੂੰ ਤੇ ਹੁਣ ਪਤਾ ਨਹੀਂ, ਉਹ ਤਾਂ ਸਿਆਣੀ ਸੀ, ਬਣਾ ਕੇ ਲਿਆਉਂਦੀ ਚਾਹ, ਤੇ ਮੈਂ ਕੀ ਆਖਣਾ ਸੀ ਨਾ ਬਣਾ, ਉਹਦਾ ਫਰਜ਼ ਚਾਹ ਬਣਾ ਕੇ ਲਿਆਉਂਦਾ, ਮੈਂ ਤਾਂ ਉਹਦੇ ਲਾਗੇ ਬੈਠੀ ਹਾਂ।
ਪਤਾ ਵੀ ਹੈਗਾ ਮੈਂ ਥੱਕੀ ਟੁੱਟੀ ਆਈ ਆ, ਪਾਣੀ ਦਾ ਗਲਾਸ ਤੱਕ ਨਹੀਂ ਆਇਆ ਬਾਹਰ ਅਜੇ ਤੱਕ।
ਤੋਬਾ ਤੋਬਾ, ਹਾਏ ਰੱਬਾ, ਕਿੰਨੀ ਚਲਾਕ ਕੁੜੀ, ਸਾਰਾ ਕੁਝ ਆਪੇ ਹੀ ਕਰੀ ਜਾਂਦੀ ਹੈ। ਮੈਨੂੰ ਸਾਰਾ ਕੁਝ ਕਹਿ ਵੀ ਲਿਆ ਵੀ ਏਦਾਂ ਕਹੀਂ, ਤੇ ਹੁਣ ਆਂਦੀ ਨਾ ਮੈਂ ਤੇ ਰਿਸ਼ਤਾ ਹੀ ਨਹੀਂ ਕਰਨਾ, ਸੱਚੀ ਹੁੰਦੀ ਘਰਦਿਆਂ ਸਾਹਮਣੇ। ਚੱਲ ਹੁਣ ਕਰਕੇ ਸਲਾਹ ਦੱਸਣਗੇ ਹੀ ਆਪੇ।
ਮੰਮੀ, ਆ ਫੜੋ ਚਾਹ, ਉਹਨੇ ਤਾਂ ਬਣਾਈ ਨਹੀਂ, ਮੈਂ ਆਪ ਹੀ ਬਣਾ ਲਈ ਆ।
ਚੱਲ ਚੰਗਾ ਕਿਤੇ ਧੀਆਂ ਸੀ ਆਖੇ ਲੱਗਦੇ ਮਾਵਾਂ ਦੀਆਂ, ਬਣਾਤੀ ਤੂੰ ਚੰਗਾ ਹੋਇਆ। ਹੋਰ
ਅੱਛਾ, ਇਹ ਨੀ ਪਤਾ ਉਹਨੂੰ ਕਾਲਜ ਚੋਂ ਆਈ ਆ ਤੇ ਪਾਣੀ ਘੁੱਟ ਦੇ ਦੇ, ਚਾਹ ਦੇ ਦੇ।
ਤੇ ਕੋਈ ਨੀ, ਤੂੰ ਕਿਹੜੀ ਉਹਨੇ ਬਣਾਇਆ ਕਰਨੀ, ਜਦੋਂ ਤੂੰ ਸਹੁਰੇ ਜਾਏਂਗੀ ਨਾ, ਉਹਨੇ ਆਣ ਕੇ ਤੈਨੂੰ ਚਾਹ ਪਾਣੀ ਸਭ ਕੁਝ ਦਿਆ ਕਰਨ, ਵੇਖੀ ਸਹੀ।
ਉਹ ਭਾਬੀ ਵੀ ਐਵੇਂ ਚੱਲ ਗਈ ਉੱਠ। ਮੰਮੀ, ਮੇਰੇ ਵਿਆਹ ਦੀ ਗੱਲ ਨਾ ਕਰੋ, ਮੈਂ ਪੜ੍ਹਦੀ ਪਈ ਆ।
ਇਹ ਪੜ੍ਹਨੀ ਹੈ, ਤੂੰ ਤਾਂ ਵਿਆਹ ਨਹੀਂ ਕਰਨਾ? ਵਿਆਹ ਤਾਂ ਕਰਨਾ ਹੀ ਹੈ ਹੁਣ, ਰਿਸ਼ਤਾ ਏਡਾ ਸੋਹਣਾ ਮਿਲਣ ਡਿਆ ਵਾ, ਕਰਨਾ ਹੀ, ਵਿਆਹ ਕਰ ਦੇਣਾ ਤੇਰਾ। ਅਹ ਪਤਾ ਕੀ ਗੱਲ, ਰੋਜ਼ ਰੋਜ਼ ਨਹੀਂ ਲੱਭਦੇ ਰਿਸ਼ਤੇ, ਚੰਗਾ ਥਾਂ ਦੱਸਣ ਡਈ ਕੁੜੀ, ਇਸ ਕਰਕੇ ਰਿਸ਼ਤਾ ਕਰਨਾ ਹੀ ਕਰਨਾ।
ਮੈਂ ਮੁੰਡਾ ਤੇ ਵੇਖ ਲੂੰਗੀ ਪਹਿਲਾਂ ਕਿਵੇਂ ਦਾ। ਮੰਮੀ, ਜੇ ਰਿਸ਼ਤਾ ਸੋਹਣਾ ਆਇਆ ਨਾ ਤੇ ਵਿਆਹ ਵੀ ਸੋਹਣਾ ਹੀ ਕਰਿਓ।
ਧੀਏ ਵਿਆਹ ਸੋਹਣਾ ਹੀ ਹੋਣਾ ਵਾ, ਪਰ ਦਾਜ ਦੂਜ ਨਹੀਂ ਜੁੜਨਾ। ਆਹ ਪੜ੍ਹਾਈ ਤੇ ਕਿੰਨੇ ਪੈਸੇ ਲਾਏ ਨੇ, ਤੂੰ ਆਪੇ ਹੀ ਆਖੀ ਜਾਨੀ ਹੈ। ਲੋਕੀ ਪਤਾ ਕੀ ਆਂਦੇ ਨੇ, ਆਂਦੇ ਜਿਹੜੀ ਧੀ ਭੈਣ ਸਾਨੂੰ ਪੜ੍ਹੀ ਜੁੜਨੀਆਂ, ਹਾਂ ਦਾਜ ਨਹੀਂ ਕਰਨਾ, ਉਹਨਾਂ ਖਰੇ ਮੰਗਣਾ ਕਿ ਨਹੀਂ ਮੰਗਣਾ, ਤੂੰ ਆਪੇ ਹੀ ਆਖੀ ਜਾਨੀ ਹੈ। ਵਿਆਹ ਕਰਨਾ ਤੇਰਾ ਚੁੰਨੀ ਚੜਾ।
ਮੰਮੀ, ਚੁੰਨੀ ਚੜਾ?
ਆਹੋ।
ਉਹ ਮੈਂ ਨੀ ਚੁੰਨੀ ਚੜਾ ਕਰਾਉਣਾ, ਮੇਰਾ ਵਿਆਹ ਤਾਂ ਪੈਲਸ 'ਚ ਹੀ ਹੋਊਗਾ।
ਤੂੰ ਪਹਿਲਾਂ ਫਿਰ ਮੰਗਣੀ ਜਿਹੜੀ ਲੱਗੀ ਨਾ ਹੁਣ, ਪਹਿਲਾਂ ਉਹ ਤੇ ਕਰਾ ਲੈ, ਮੁੰਡਾ ਤੇ ਵੇਖ ਲਈਏ ਕਿਹੋ ਜਿਹਾ ਵਾ।
ਬਾਕੀ ਜੋ ਮਰਜ਼ੀ ਵੇਖੋ, ਵਿਆਹ ਤਾਂ ਮੈਂ ਪੈਲਸ 'ਚ ਹੀ ਕਰਵਾਉਂਗੀ। ਕੱਲੀ ਕੱਲੀ ਮੈਂ ਹੈਗੀ ਆ, ਮੇਰੇ ਵਾਸਤੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ? ਵੀਰੇ ਦਾ ਵਿਆਹ ਪੂਰੇ ਧੂਮਧਾਮ ਨਾਲ ਕਰਿਆ ਤੇ ਹੁਣ ਮੇਰੇ ਵਾਰੀ ਤੁਹਾਨੂੰ ਕੀ ਹੁੰਦਾ?
ਇਹ ਤੇਰਾ ਵੀ ਜਦੋਂ ਚੁੰਨੀ ਚੜਾ ਕਰਨਾ ਮੈਂ ਨਾ, ਤੇ ਕੋਈ ਕੋਈ ਦੇ ਕੇ ਹੀ ਕਰਾਂਗੇ। ਆਹ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਗੁੱਡੀਆਂ ਇਹ ਨਹੀਂ ਦੇਣੀਆਂ, ਬਾਕੀ ਹੋਰ ਲੀੜਾ ਕੱਪੜਾ ਕੋਈ ਗਹਿਣਾ ਗੱਟਾ ਪਾਵਾਂਗੇ
ਮੰਮੀ, ਮੈਂ ਦੇਣ ਵੱਲੋਂ ਕਦੋਂ ਕੁਛ ਕਿਹਾ ਵਾ? ਉਹ ਮੈਂ ਪੈਲਸ ਵੱਲੋਂ ਕਿਹਾ, ਮੈਂ ਲੈਣ ਦੇਣ ਦਾ ਤਾਂ ਕੁਛ ਕਿਹਾ ਹੀ ਨਹੀਂ।
ਤੇ ਪੈਲਸ ਵੀ ਵੇਖ ਲਵਾਂਗੇ।
ਹੁਣ ਮੈਂ ਇਹਨਾਂ ਨੂੰ ਖੁਸ਼ਖਬਰੀ ਦਿੰਦੀ ਆ।
ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੇ ਪਏ ਸੀ?
ਕੀ ਹਾਲ ਚਾਲ? ਬਸ ਕੰਮ ਤੇ ਆ।
ਅੱਛਾ, ਮੇਰੀ ਗੱਲ ਸੁਣੋ, ਭਾਬੀ ਘਰੇ ਗੱਲ ਕਰ ਗਏ ਨੇ।
ਠੀਕ ਹੈ ਜੀ।
ਉਹ ਤੁਹਾਡੇ ਵਾਲੀ ਸਕੀਮ ਕੰਮ ਕਰ ਗਈ। ਜੇ ਤੁਸੀਂ ਮੈਨੂੰ ਉਹਦੇ ਨਾ ਕਹਿੰਦੇ ਤੇ ਮੈਂ ਘਰੇ ਗੱਲ ਨਹੀਂ ਕਰਦੀ ਡਰਦੀ।
ਹੋਰ ਬਾਕੀ ਮੈਂ ਰੋਟੀ ਨਾ ਕਰਕੇ ਉਸ ਕੰਮ ਕਰਦੀ ਨਹੀਂ।
ਮੈਂ ਤਾਂ ਹੁਣ ਘਰੇ ਗੱਲ ਕਰ ਲਈ ਹੈ ਤੇ ਮੰਮੀ ਵੀ ਮੰਨ ਗਏ ਨੇ। ਹੁਣ ਤੁਸੀਂ ਇੱਧਰੋਂ ਤਿਆਰੀ ਬੰਨੋ ਤੇ ਭੇਜੋ ਕਿਸੇ ਨੂੰ ਘਰੇ।
ਕੋਈ ਨੀ, ਮੈਂ ਕਰਦਾ। ਠੀਕ।
ਅੱਛਾ ਠੀਕ ਹੈ, ਹੁਣ ਮੈਂ ਹਵੇਲੀ ਵੱਲ ਆਈ ਸੀ, ਮੈਂ ਜਾਂਦੀ ਹਾਂ ਘਰੇ।
ਠੀਕ ਹੈ।
ਮੀਂਹ ਪੈ ਗਿਆ, ਕੋਈ ਕੰਮ ਹੋਣ ਨਹੀਂ ਡਿਆ, ਭਈਏ ਵੀ ਨਹੀਂ ਮਿਲਣੇ ਤੇ ਗੰਨਾ ਵੀ ਸੁੱਟਣ ਵਾਲਾ ਸੀ ਕੋਈ।
ਹਾਂਜੀ ਹਾਂਜੀ, ਮੌਸਮ ਤੇ ਖਰਾਬ ਹੀ ਅੱਜ ਤੇ।
ਆਹ, ਉਹ ਖਰਾਬ ਹੋ ਗਿਆ।
ਹਾਂਜੀ, ਤੇ ਉਹ ਦੂਜੀ ਦੂਜੀ ਪਰਚੀ ਆਈ ਕਿ ਨਹੀਂ?
ਨਹੀਂ ਯਾਰ, ਉੱਥੇ ਮਿਲ ਤੇ ਜਾਮ ਹੀ ਬੜਾ ਲੱਗਾ, ਬੜੀ ਦੂਰ ਤੱਕ ਲਾਈਨ ਲੱਗੀ ਆ।
ਅੱਛਾ।
ਮੈਂ ਗਿਆ ਹਾਂ ਉੱਥੇ ਤੇ ਉੱਦਾਂ ਸਰਵੇਅਰ ਨੂੰ ਫੋਨ ਕੀਤਾ ਸੀ ਤੇ ਉਹ ਕਹਿੰਦਾ ਸੀ, ਕਹਿੰਦਾ ਮੈਂ ਸ਼ਾਮਾਂ ਤੱਕ ਦੱਸਦਾ ਤੁਹਾਨੂੰ।
ਆਹੋ, ਪਤਾ ਲੱਗ ਜੇ ਫਿਰ ਦੂਜੀ ਪਰਚੀ ਵੀ ਸੁੱਟ ਆਈਏ ਜਾ ਕੇ।
ਆਹੋ, ਇਹਨੇ ਪਰਚੀ ਤੇ ਹੁਣ।
ਤੇ ਜਿਹੜੀ ਹਾਂ, ਤੇ ਜਿਹੜੀ ਉਦਣ ਪਰਚੀ ਵੱਢੀ ਸੀ ਉਦਣ ਉੱਥੇ ਬੀਜੀ ਕਿ ਨਹੀਂ ਕਣਕ ਕਦੇ?
ਉਹ ਬੀਜਤੀ ਕਣਕ।
ਅੱਛਾ ਅੱਛਾ।
ਉਹ ਤੇ ਬੀਜਤੀ।
ਠੀਕ ਠੀਕ।
ਉਹ ਠੀਕ ਠਾਕ।
ਠੰਡ ਵੀ ਬੜੀ ਹੈਗੀ ਹੈ ਤੇ ਮੌਸਮ ਖਰਾਬ ਹੀ ਅੱਜ।
ਆਹ, ਠੰਡ ਤੇ ਮੀਂਹ ਪਿਆ ਵਾ ਤੇ ਠੰਡ ਤੇ ਹੋਈ ਜਾਣੀ।
ਹਾਂਜੀ।
ਕਿਹੜੀਆਂ ਪਿਓ ਪੁੱਤ ਸਲਾਹਾਂ ਕਰਦੇ ਆ?
ਸਲਾਹਾਂ ਕਾਹਦੀਆਂ ਕਰਨੀਆਂ ਸੀ ਆਹ ਪਰਚੀ ਲਾਉਂਦਿਆਂ ਸੀ ਪੁੱਛਣਾ ਤੇ ਪਰਚੀ ਇੱਕ ਤੇ ਸੁੱਟੀ ਆ ਤੇ ਦੂਜੀ ਸਵੇਰ ਨੂੰ ਕੀਤਾ ਜਾਂਦਾ, ਸ਼ਾਮਾਂ ਤੱਕ ਦੱਸਣਾ।
ਹਾਂ, ਤੇ ਸਲਾਹਾਂ ਵੀ ਰਜਾਈ 'ਚ ਵੀ ਬਹਿ ਕੇ ਕਰ ਲਓ, ਠੰਡ ਹੈਗੀ ਆ।
ਆਹੋ, ਬਹਿੰਦੇ ਰਜਾਈ ਆ, ਡੰਗਰ ਕੱਢੇ ਹੁਣ ਬਾਹਰ ਤੇ ਫੇਰ ਅੰਦਰ ਵਾੜਨੇ ਪਏ ਹੁਣ, ਤਾਂ ਲੱਥ ਪਈਆਂ।
ਹਾਂ, ਤੇ ਕੁੜੀ ਦੀ ਲ- ਲੋਹੜੀ ਵੀ ਹੁਣ ਆਉਣ ਵਾਲੀ ਆ ਤੇ
ਲੋਹੜੀ ਲੋਹੜੀ ਮਤਲਬ ਕੀ ਕਰਨਾ? ਕਿੱਦਾਂ?
ਪੁੱਤ ਭਾਜੀ ਹੁੰਦੀ ਆ, ਲੀੜਾ ਕੱਪੜਾ ਵੀ ਫਿਰ ਹੁੰਦਾ ਵਾ।
ਅੱਛਾ ਅੱਛਾ।
ਤੇ ਪਹਿਲੀ ਲੋਹੜੀ ਆ, ਜਾਣਾ ਤਾਂ ਹੈ ਹੀ ਆ ਨਾ।
ਠੀਕ ਆ। ਠੀਕ ਠੀਕ।
ਲੋਹੜੀ ਅੱਗੇ ਲੀੜਾ ਕੱਪੜਾ ਬਥੇਰਾ ਦਿੱਤਾ ਉਹਨੂੰ, ਫੋਨ ਕਰ ਲਓ ਕੁੜੀ ਨੂੰ ਤੇ ਜੇ ਉਹ ਕਹਿੰਦੇ ਆ ਕੋਈ ਚੀਜ਼ ਤੇ ਦੇ ਆਇਓ ਫਿਰ।
ਆਹੋ, ਜਿਹੜੀ ਚੀਜ਼ ਤੇ ਲੋੜ ਹੋਵੇ ਉਹ ਦੇ ਦਾਂਗੇ ਦੀਦੀ ਨੂੰ।
ਆਹੋ
ਆਹੋ, ਨ- ਪੁ- ਪੁੱਛ ਲੈਨੇ ਨਾਲੇ ਤੇ ਨਾਲੇ ਜਿਹੜੀ ਬਣਦਿਆ ਵਾ ਰਿਵਾਜ ਉਹ ਤਾਂ ਕਰਨਾ ਹੀ ਪੈਂਦਾ ਨਾ।
ਹਾਂਜੀ ਹਾਂਜੀ।
ਆਹੋ, ਚਲੋ ਉਹ ਤਾਂ ਕਰਨਾ ਹੀ ਆ।
ਆਹੋ।
ਤੇ ਫੋਨ ਕਰਕੇ ਕਰ ਲਓ ਨਾ ਪਤਾ।
ਆਹੋ, ਫੋਨ ਕਰ ਲੈਨੇ ਆ ਸੰਦੀਪ ਨੂੰ ਤੇ ਪੁੱਛ ਲੈਨੇ ਆ ਕੀ ਚਾਹੀਦਾ ਤੁਹਾਨੂੰ,
ਆਹੋ, ਪੁੱਛ ਲਓ ਜੇ
ਆਹ
ਹਨਾ, ਕੀ ਚੀਜ਼ ਦੀ ਲੋੜ ਆ।
ਚੀਜ਼ ਕਿਸੇ ਚੀਜ਼ ਦੀ ਲੋੜ ਆ ਤੇ ਫਿਰ ਦੇ ਦਾਂਗੇ।
ਚਲੋ ਅੰਦਰ ਬਹਿ ਕੇ ਗੱਲ ਕਰੋ ਠੰਡ ਦੇ
ਆਹੋ ਚਲੋ,
ਠੰਡ ਬੜੀ
ਵਿੱਚ।
ਠੰਡ ਬੜੀ।
ਬਾਹਰ ਨਾਲੇ।
ਸੰਦੀਪ ਨੂੰ ਲਾਓ ਫੋਨ।
ਤੁਸੀਂ ਨਹੀਂ ਕਰ ਸਕਦੇ ਫੋਨ? ਤੁਸੀਂ ਕਰ ਲਓ ਸੰਦੀਪ ਨੂੰ ਫੋਨ, ਨਾਲੇ ਤਾਂ ਤੁਹਾਡੀ ਗੱਲਬਾਤ ਹੋ ਜਾਏਗੀ ਜਦੋਂ ਦਾ ਵਿਆਹ ਹੋਇਆ। ਤੁਸੀਂ ਕਿਤੇ ਫੋਨ ਨਹੀਂ ਕਰਦੇ।
ਨਹੀਂ ਕਰਦਾ ਮੈਂ ਵੀ ਫੋਨ ਤੇ।
ਹੈਲੋ।
ਹੈਲੋ ਪੁੱਤਰ ਜੀ, ਕੀ ਹਾਲ ਆ?
ਹਾਂਜੀ ਵਧੀਆ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਸਿਹਤਾਂ ਤੁਹਾਡੀਆਂ?
ਹਾਂ ਠੀਕ ਠਾਕ ਸਭ, ਰਾਜੀ ਬਾਜੀ।
ਮੰਮੀ ਹੋਣੀ ਠੀਕ ਹੈ?
ਹਾਂ ਸਭ ਠੀਕ ਠਾਕ। ਤੇ ਘਰੇ ਹੀ ਆ ਕਿ ਜਾਂ
ਨਹੀਂ, ਮੈਂ ਤਾਂ ਬਾਹਰ ਆਇਆ ਕਿਤੇ।
ਬਾਹਰ ਆ? ਸੰਦੀਪ ਨਾਲ ਗੱਲ ਕਰਨੀ ਯਾਰ।
ਕੋਈ ਨੀ, ਘਰੇ ਜਾ ਕੇ ਕਰਾ ਦੂੰਗਾ।
ਆਹ ਚੱਲ ਗੱਲ ਤੇ ਇਹੋ ਹੀ ਕਰਨੀ ਸੀ ਵੀ ਅਹ, ਹੁਣ ਲੋਹੜੀ ਆਈ ਆ ਅੱਗੋਂ ਤੇ ਲੋਹੜੀ ਲਾੜੀ ਘਲਾਉਣੀ ਸੀ ਤੇ ਪੁੱਛਦੇ ਉਹਨੂੰ ਵੀ ਕੋਈ ਹੋਰ ਚੀਜ਼ ਚਾਹੀਦੀ ਹੈ ਤੇ ਉਹ ਵੀ ਭੇਜ।
ਨਹੀਂ ਨਹੀਂ ਡੈਡੀ, ਹੁਣ ਨਹੀਂ ਕੁਛ ਚਾਹੀਦਾ, ਅੱਗੇ ਮੈਂ ਆਇਆ ਤੇ ਹੁਣ ਆਇਆ ਤੇ ਮੈਂ ਇੱਦਾਂ ਵਾਪਸ ਮੁੜਨਾ।
ਨਹੀਂ ਪੁੱਤ, ਗੁੱਸਾ ਹੁੰਦਾ, ਪਹਿਲੀ ਲੋਹੜੀ ਆ, ਕੁੜੀਆਂ ਨੂੰ ਹੁੰਦਾ ਹੀ ਆ।
ਜੇ ਤੁਸੀਂ ਹੱਥ ਵੱਧ ਦੇਤਾ ਵਾ ਤੇ ਮੇਰਾ ਕੋਈ ਨਹੀਂ।
ਆਹ ਚਲੋ ਕੋਈ ਗੱਲ ਨਹੀਂ, ਉਹ ਤੇ ਜੋ ਹੈ ਠੀਕ ਹੈ, ਫਿਰ ਚੱਲ ਘਰ ਜਾ ਕੇ ਗੱਲ ਕਰਾਇਓ ਫਿਰ ਉਹਨਾਂ ਨਾਲ ਕਰ ਲਓ।
ਕੋਈ ਨੀ, ਮੈਂ ਚੱਲਣਾ ਘੰਟੇ ਤੱਕ।
ਆਹ ਜਾ ਕੇ ਕਰਾਈ ਗੱਲ।
ਠੀਕ ਹੈ।
ਚੰਗਾ ਪੁੱਤ, ਓਕੇ।
ਕੀ ਗੱਲ ਹੋਈ ਸੰਦੀਪ ਨੂੰ?
ਸੰਦੀਪ ਨਾਲ ਨਹੀਂ, ਉਹ ਅਹ, ਮੁੰਡਾ ਮੁੰਡੇ ਨਾਲ ਗੱਲਬਾਤ ਹੋਈ, ਉਹ ਤੇ ਬਾਹਰ ਆ, ਘਰ ਨਹੀਂ ਗਾ ਅਜੇ। ਕਹਿੰਦਾ ਜਾ ਕੇ ਸੰਦੀਪ ਨਾਲ ਕਰਾਉਣਾ ਗੱਲ। ਉਹ ਤੇ ਕਹਿੰਦਾ ਕੋਈ ਚੀਜ਼ ਆਉਣੀ ਨਹੀਂ ਚਾਹੀਦੀ, ਜੇ ਆਈ ਤੇ ਮੈਂ ਮੋੜ ਦੇਣੀ ਹੈ, ਫੇਰ ਨਾ ਗੁੱਸਾ ਕਰਿਓ।
ਆਹ ਭਾਜੀ ਚਲੋ ਬਣਦੀ ਆ ਨਾ।
ਆਹ ਚੱਲ ਕੁੜੀ ਨਾਲ ਗੱਲ ਕਰਕੇ ਤੇ ਉਹਨੂੰ ਪੁੱਛ ਲਿਓ ਹਾਂ ਵੀ ਜੇ ਹੋਰ ਕਿਸੇ ਚੀਜ਼ ਦੀ ਲੋੜ ਆ ਤੇ ਠੀਕ ਹੈ, ਨਹੀਂ ਤੇ ਭਾਜੀ ਦੀ ਘਲਾਉਣੀ ਘਲਾਉਣੀ।
ਆਹੋ ਭਾਜੀ।
ਆਹ ਅਹ ਕਰ ਲਿਓ ਫੋਨ ਤੁਸੀਂ, ਆਉਂਦਾ ਘਰ।
ਆਹੋ ਚੱਲ ਕਰ ਲਈ।
ਆਹ ਉਹ ਕਰ ਲਾਂਗਾ।